ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਆਪਾਂ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਮੀਂਹ ਹਜੇ ਤੱਕ ਵੀ ਸਵੇਰ ਦਾ ਪਈ ਜਾਂਦਾ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ, ਮੀਂਹ ਹਜੇ ਤੱਕ ਸਵੇਰ ਦਾ ਪਈ ਜਾਂਦਾ ਆ, ਹਟਿਆ ਨੀਗਾ। ਵਿੱਚੇ ਤੇਜ਼ ਹੋ ਜਾਂਦਾ, ਵਿੱਚੇ ਘਟ ਜਾਂਦਾ ਆ। ਤੇ 3 ਵੱਜ ਗਏ ਆ ਦੁਪਹਿਰ ਦੇ ਤੇ ਮੈਂ ਚੱਲੀ ਸੀ ਪਸ਼ੂਆਂ ਨੂੰ ਫੀਡ ਪਾਉਣ। ਪਸ਼ੂ ਵੀ ਡਿੰਮਦੇ, ਉਹ ਵੀ ਆਪਣੇ ਟਾਈਮ ਨਾਲ ਡਿੰਮਣ ਲੱਗ ਪੈਂਦੇ ਆ, ਉਹ ਵੀ ਆਵਾਜ਼ਾਂ ਮਾਰਦੇ ਆ। ਚਲੋ ਆਪਾਂ ਫੀਡ ਪਾ ਆਈਏ ਪਹਿਲਾਂ। ਲਓ ਜੀ, ਆਪਾਂ ਲੱਗੇ ਆ ਪਕੌੜੇ ਬਣਾਉਣ, ਆਲੂ ਪਿਆਜ਼ ਦੇ ਪਕੌੜੇ। ਆਲੂ ਪਿਆਜ਼ ਆਪਾਂ ਕੱਟ ਕੇ ਬੇਸਨ ਵਿੱਚ ਘੋਲ ਲਿਆ ਹੈ, ਮਸਾਲੇ ਸਾਰੇ ਪਾ ਲਏ ਵਿੱਚ ਇਹਦੇ। ਤੇ ਹੁਣ ਆਪਾਂ ਇੱਧਰ ਤੇਲ ਵੀ ਰੱਖ ਲਿਆ, ਤੇਲ ਆਪਣਾ ਗਰਮ ਹੋ ਗਿਆ ਹੈ। ਤੇ ਆਪਾਂ ਲੱਗੇ ਹੁਣ ਪਕੌੜੇ ਬਣਾਉਣ, ਵਿੱਚ ਪਾਉਣੇ ਆ ਇਹਦੇ। ਪਕੌੜੇ ਆਪਣੇ ਰੜ ਗਏ, ਆਪਾਂ ਬਾਹਰ ਕੱਢ ਲਾਂਗੇ ਇਹਨਾਂ ਨੂੰ ਹੁਣ।
ਇੱਧਰ ਆਪਣੇ ਪਕੌੜੇ ਬਣਦੇ ਪਏ ਆ, ਇੱਧਰ ਆਪਣੇ ਪਕੌੜੇ ਬਣਦੇ ਆ, ਇੱਧਰ ਆਪਣੀ ਚਾਹ ਵੀ ਬਣ ਕੇ ਤਿਆਰ ਆ। ਆਪਾਂ ਨਾਲ ਨਾਲ ਦਿੰਦੇ ਸਾਰਿਆਂ ਨੂੰ ਗਰਮ ਗਰਮ ਪਕੌੜੇ ਤੇ ਗਰਮ ਗਰਮ ਚਾਹ। ਲਓ ਜੀ, ਪਕੌੜੇ ਬਣ ਕੇ ਆਪਣੇ ਹੋ ਗਏ ਆ ਤਿਆਰ, ਚਾਹ ਵੀ ਬਣ ਗਈ ਆਪਣੀ। ਹੁਣ ਆਪਾਂ ਅੰਦਰ ਦਿੰਦੇ ਆ ਸਾਰਿਆਂ ਨੂੰ ਚਾਹ ਤੇ ਪਕੌੜੇ ਗਰਮੋ ਗਰਮ। ਲਓ ਜੀ, ਹੁਣ ਸ਼ਾਮ ਦੇ ਹੋ ਗਏ ਆ 6:30, ਹਜੇ ਵੀ ਮੀਂਹ ਪਈ ਜਾਂਦਾ ਆ। ਮੀਂਹ ਅੱਜ ਹਟਿਆ ਨਹੀਂ, ਸਾਰਾ ਦਿਨ ਇੱਦਾਂ ਹੀ ਪੈਂਦਾ ਰਿਹਾ। ਕਿਣਮਣ ਕਿਣਮਣ ਹੋਈ ਜਾਂਦੀ ਆ।